ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੀਤੇ ਕੱਲ੍ਹ ਤਿੰਨ ਗੱਡੀਆਂ ਜਿਹੜੀਆਂ ਸਮੁੱਚੇ ਤੌਰ 'ਤੇ, ਜਿਹਦੇ ਵਿੱਚ ਖਾਣ ਦੀਆਂ ਵਸਤਾਂ, ਸੌਣ ਲਈ ਗੱਦੇ, ਕੰਬਲ, ਨਾਲ ਮੰਜੇ, ਨਾਲ ਤਰਪਾਲਾਂ ਅਤੇ ਆਦਿਕ ਚਾਦਰਾਂ, ਮੱਛਰਦਾਨੀਆਂ, ਚਟਾਈਆਂ, ਫਿਲਟਰ ਪਾਣੀ, ਰਾਸ਼ਨ ਕਿੱਟ, ਉਹ ਸਾਰੇ ਭੇਜੀਆਂ ਸੀ। ਉਹ ਤਿੰਨ ਗੱਡੀਆਂ ਡੇਰਾ ਬਾਬਾ ਨਾਨਕ, ਰਮਦਾਸ ਤੇ ਤੀਜੀ ਜਿਹੜੀ ਆਪਣੇ ਗਈ ਸੀ ਇੱਥੇ ਹੀ ਆਪਣਾ ਗੁਰੂ ਕੇ ਬਾਗ। ਅੱਜ ਦੋ ਗੱਡੀਆਂ ਇਹ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਨੂੰ ਸਾਰੀਆਂ ਕਿੱਟਾਂ ਸਮੇਤ ਤੇ ਸਾਰੇ ਹੀ ਵਿੱਚ ਇਹਦੇ, ਕਿਉਂਕਿ ਮੂਹਰੇ ਠੰਡ ਆ ਰਹੀ ਆ, ਕੁਛ ਇਹਨਾਂ ਨੇ ਮੁੰਡਿਆਂ ਨੇ ਉੱਦਾਂ ਯਤਨ ਵੀ ਕੀਤਾ, ਜੁੱਤੀਆਂ ਤੱਕ ਵੀ ਕਿੱਟਾਂ ਦੇ ਵਿੱਚ ਲੈ ਕੇ ਪਾਈਆਂ ਤਾਂ ਕਿ ਜਿਹਦੇ ਵੀ ਕਿਸੇ ਦੇ ਪੈਰਾਂ 'ਚ ਆ ਜਾਵੇ ਤਾਂ ਉਹ ਨੰਗਾ ਨਾ ਰਹੇ। ਸੋ ਅੱਜ ਇਹ ਦੋ ਗੱਡੀਆਂ ਜਿਹੜੀਆਂ ਆ, ਇਹ ਭੇਜੀਆਂ ਜਾ ਰਹੀਆਂ। ਬਾਕੀ ਜਿਹੜਾ ਬੀਜ ਦਾ ਪ੍ਰਬੰਧ ਵੀ ਅਸੀਂ ਕਰ ਚੁੱਕੇ ਹਾਂ ਤੇ ਡੀਜ਼ਲ ਦਾ ਉਹ ਲੋੜ ਅਨੁਸਾਰ ਮੈਂ ਉੱਦਣ ਵੀ ਕਿਹਾ ਸੀ, ਉਹ ਆਪਣੇ 5 ਸੈਂਟਰ ਸਥਾਪਿਤ ਕੀਤੇ, ਉਹਨਾਂ ਸਥਾਪਿਤ ਸੈਂਟਰਾਂ ਦੇ ਉੱਤੇ ਆਪਣੀ ਆਪਣੀ ਐਪਲੀਕੇਸ਼ਨ ਦੇ ਦੇਣ ਸਰਪੰਚ ਨੂੰ ਤਸਦੀਕ ਕਰਾ ਕੇ, ਤਾਂ ਕਿ ਸਮੇਂ ਸਿਰ ਜਿਹੜਾ ਹੈ ਉਹ ਸਾਰਿਆਂ ਨੂੰ ਮੁਹੱਈਆ ਕਰਵਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੀਤੇ ਕੱਲ੍ਹ ਤਿੰਨ ਗੱਡੀਆਂ ਜਿਹੜੀਆਂ ਸਮੁੱਚੇ ਤੌਰ 'ਤੇ, ਜਿਹਦੇ ਵਿੱਚ ਖਾਣ ਦੀਆਂ ਵਸਤਾਂ, ਸੌਣ ਲਈ ਗੱਦੇ, ਕੰਬਲ, ਨਾਲ ਮੰਜੇ, ਨਾਲ ਤਰਪਾਲਾਂ ਅਤੇ ਆਦਿਕ ਚਾਦਰਾਂ, ਮੱਛਰਦਾਨੀਆਂ, ਚਟਾਈਆਂ, ਫਿਲਟਰ ਪਾਣੀ, ਰਾਸ਼ਨ ਕਿੱਟ, ਉਹ ਸਾਰੇ ਭੇਜੀਆਂ ਸੀ। ਉਹ ਤਿੰਨ ਗੱਡੀਆਂ ਡੇਰਾ ਬਾਬਾ ਨਾਨਕ, ਰਮਦਾਸ ਤੇ ਤੀਜੀ ਜਿਹੜੀ ਆਪਣੇ ਗਈ ਸੀ ਇੱਥੇ ਹੀ ਆਪਣਾ ਗੁਰੂ ਕੇ ਬਾਗ। ਅੱਜ ਦੋ ਗੱਡੀਆਂ ਇਹ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਨੂੰ ਸਾਰੀਆਂ ਕਿੱਟਾਂ ਸਮੇਤ ਤੇ ਸਾਰੇ ਹੀ ਵਿੱਚ ਇਹਦੇ, ਕਿਉਂਕਿ ਮੂਹਰੇ ਠੰਡ ਆ ਰਹੀ ਆ, ਕੁਛ ਇਹਨਾਂ ਨੇ ਮੁੰਡਿਆਂ ਨੇ ਉੱਦਾਂ ਯਤਨ ਵੀ ਕੀਤਾ, ਜੁੱਤੀਆਂ ਤੱਕ ਵੀ ਕਿੱਟਾਂ ਦੇ ਵਿੱਚ ਲੈ ਕੇ ਪਾਈਆਂ ਤਾਂ ਕਿ ਜਿਹਦੇ ਵੀ ਕਿਸੇ ਦੇ ਪੈਰਾਂ 'ਚ ਆ ਜਾਵੇ ਤਾਂ ਉਹ ਨੰਗਾ ਨਾ ਰਹੇ। ਸੋ ਅੱਜ ਇਹ ਦੋ ਗੱਡੀਆਂ ਜਿਹੜੀਆਂ ਆ, ਇਹ ਭੇਜੀਆਂ ਜਾ ਰਹੀਆਂ। ਬਾਕੀ ਜਿਹੜਾ ਬੀਜ ਦਾ ਪ੍ਰਬੰਧ ਵੀ ਅਸੀਂ ਕਰ ਚੁੱਕੇ ਹਾਂ ਤੇ ਡੀਜ਼ਲ ਦਾ ਉਹ ਲੋੜ ਅਨੁਸਾਰ ਮੈਂ ਉੱਦਣ ਵੀ ਕਿਹਾ ਸੀ, ਉਹ ਆਪਣੇ 5 ਸੈਂਟਰ ਸਥਾਪਿਤ ਕੀਤੇ, ਉਹਨਾਂ ਸਥਾਪਿਤ ਸੈਂਟਰਾਂ ਦੇ ਉੱਤੇ ਆਪਣੀ ਆਪਣੀ ਐਪਲੀਕੇਸ਼ਨ ਦੇ ਦੇਣ ਸਰਪੰਚ ਨੂੰ ਤਸਦੀਕ ਕਰਾ ਕੇ, ਤਾਂ ਕਿ ਸਮੇਂ ਸਿਰ ਜਿਹੜਾ ਹੈ ਉਹ ਸਾਰਿਆਂ ਨੂੰ ਮੁਹੱਈਆ ਕਰਵਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੀਤੇ ਕੱਲ੍ਹ ਤਿੰਨ ਗੱਡੀਆਂ ਜਿਹੜੀਆਂ ਸਮੁੱਚੇ ਤੌਰ ਤੇ ਜਿਹਦੇ ਵਿੱਚ ਖਾਣ ਦੀਆਂ ਵਸਤਾਂ, ਸੌਣ ਲਈ ਗੱਦੇ, ਕੰਬਲ, ਨਾਲ ਮੰਜੇ, ਨਾਲ ਤਰਪਾਲਾਂ ਅਤੇ ਆਦਿਕ ਚਾਦਰਾਂ, ਮੱਛਰਦਾਨੀਆਂ, ਚਟਾਈਆਂ, ਫਿਲਟਰ ਪਾਣੀ, ਰਾਸ਼ਨ ਕਿੱਟ ਉਹ ਸਾਰੇ ਭੇਜੀਆਂ ਸੀ। ਉਹ ਤਿੰਨ ਗੱਡੀਆਂ ਡੇਰਾ ਬਾਬਾ ਨਾਨਕ, ਰਮਦਾਸ ਤੇ ਤੀਜੀ ਜਿਹੜੀ ਆਪਣੇ ਗਈ ਸੀ ਇੱਥੇ ਹੀ ਆਪਣਾ ਗੁਰੂ ਕੇ ਬਾਗ। ਅੱਜ ਦੋ ਗੱਡੀਆਂ ਇਹ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਨੂੰ ਸਾਰੀਆਂ ਕਿੱਟਾਂ ਸਮੇਤ ਤੇ ਸਾਰੇ ਹੀ ਵਿੱਚ ਇਹਦੇ, ਕਿਉਂਕਿ ਮੂਹਰੇ ਠੰਡ ਆ ਰਹੀ ਆ, ਕੁਛ ਇਹਨਾਂ ਨੇ ਮੁੰਡਿਆਂ ਨੇ ਉੱਦਾਂ ਯਤਨ ਵੀ ਕੀਤਾ, ਜੁੱਤੀਆਂ ਤੱਕ ਵੀ ਕਿੱਟਾਂ ਦੇ ਵਿੱਚ ਲੈ ਕੇ ਪਾਈਆਂ ਤਾਂ ਕਿ ਜਿਹਦੇ ਵੀ ਕਿਸੇ ਦੇ ਪੈਰਾਂ 'ਚ ਆ ਜਾਵੇ ਤਾਂ ਉਹ ਨੰਗਾ ਨਾ ਰਹੇ। ਸੋ ਅੱਜ ਇਹ ਦੋ ਗੱਡੀਆਂ ਜਿਹੜੀਆਂ ਆ ਇਹ ਭੇਜੀਆਂ ਜਾ ਰਹੀਆਂ। ਬਾਕੀ ਜਿਹੜਾ ਬੀਜ ਦਾ ਪ੍ਰਬੰਧ ਵੀ ਅਸੀਂ ਕਰ ਚੁੱਕੇ ਹਾਂ ਤੇ ਡੀਜ਼ਲ ਦਾ ਉਹ ਲੋੜ ਅਨੁਸਾਰ ਮੈਂ ਉੱਦਣ ਵੀ ਕਿਹਾ ਸੀ, ਉਹ ਆਪਣੇ 5 ਸੈਂਟਰ ਸਥਾਪਿਤ ਕੀਤੇ, ਉਹਨਾਂ ਸਥਾਪਿਤ ਸੈਂਟਰਾਂ ਦੇ ਉੱਤੇ ਆਪਣੀ ਆਪਣੀ ਐਪਲੀਕੇਸ਼ਨ ਦੇ ਦੇਣ ਸਰਪੰਚ ਨੂੰ ਤਸਦੀਕ ਕਰਾ ਕੇ, ਤਾਂ ਕਿ ਸਮੇਂ ਸਿਰ ਜਿਹੜਾ ਹੈ ਉਹ ਸਾਰਿਆਂ ਨੂੰ ਮੁਹੱਈਆ ਕਰਵਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੀਤੇ ਕੱਲ੍ਹ ਤਿੰਨ ਗੱਡੀਆਂ ਜਿਹੜੀਆਂ ਸਮੁੱਚੇ ਤੌਰ ਤੇ ਜਿਹਦੇ ਵਿੱਚ ਖਾਣ ਦੀਆਂ ਵਸਤਾਂ, ਸੌਣ ਲਈ ਗੱਦੇ, ਕੰਬਲ, ਨਾਲ ਮੰਜੇ, ਨਾਲ ਤਰਪਾਲਾਂ ਅਤੇ ਆਦਿਕ ਚਾਦਰਾਂ, ਮੱਛਰਦਾਨੀਆਂ, ਚਟਾਈਆਂ, ਫਿਲਟਰ ਪਾਣੀ, ਰਾਸ਼ਨ ਕਿੱਟ ਉਹ ਸਾਰੇ ਭੇਜੀਆਂ ਸੀ। ਉਹ ਤਿੰਨ ਗੱਡੀਆਂ ਡੇਰਾ ਬਾਬਾ ਨਾਨਕ, ਰਮਦਾਸ ਤੇ ਤੀਜੀ ਜਿਹੜੀ ਆਪਣੇ ਗਈ ਸੀ ਇੱਥੇ ਹੀ ਆਪਣਾ ਗੁਰੂ ਕੇ ਬਾਗ। ਅੱਜ ਦੋ ਗੱਡੀਆਂ ਇਹ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਨੂੰ ਸਾਰੀਆਂ ਕਿੱਟਾਂ ਸਮੇਤ ਤੇ ਸਾਰੇ ਹੀ ਵਿੱਚ ਇਹਦੇ, ਕਿਉਂਕਿ ਮੂਹਰੇ ਠੰਡ ਆ ਰਹੀ ਆ, ਕੁਛ ਇਹਨਾਂ ਨੇ ਮੁੰਡਿਆਂ ਨੇ ਉੱਦਾਂ ਯਤਨ ਵੀ ਕੀਤਾ, ਜੁੱਤੀਆਂ ਤੱਕ ਵੀ ਕਿੱਟਾਂ ਦੇ ਵਿੱਚ ਲੈ ਕੇ ਪਾਈਆਂ ਤਾਂ ਕਿ ਜਿਹਦੇ ਵੀ ਕਿਸੇ ਦੇ ਪੈਰਾਂ 'ਚ ਆ ਜਾਵੇ ਤਾਂ ਉਹ ਨੰਗਾ ਨਾ ਰਹੇ। ਸੋ ਅੱਜ ਇਹ ਦੋ ਗੱਡੀਆਂ ਜਿਹੜੀਆਂ ਆ ਇਹ ਭੇਜੀਆਂ ਜਾ ਰਹੀਆਂ। ਬਾਕੀ ਜਿਹੜਾ ਬੀਜ ਦਾ ਪ੍ਰਬੰਧ ਵੀ ਅਸੀਂ ਕਰ ਚੁੱਕੇ ਹਾਂ ਤੇ ਡੀਜ਼ਲ ਦਾ ਉਹ ਲੋੜ ਅਨੁਸਾਰ ਮੈਂ ਉੱਦਣ ਵੀ ਕਿਹਾ ਸੀ, ਉਹ ਆਪਣੇ 5 ਸੈਂਟਰ ਸਥਾਪਿਤ ਕੀਤੇ, ਉਹਨਾਂ ਸਥਾਪਿਤ ਸੈਂਟਰਾਂ ਦੇ ਉੱਤੇ ਆਪਣੀ ਆਪਣੀ ਐਪਲੀਕੇਸ਼ਨ ਦੇ ਦੇਣ ਸਰਪੰਚ ਨੂੰ ਤਸਦੀਕ ਕਰਾ ਕੇ, ਤਾਂ ਕਿ ਸਮੇਂ ਸਿਰ ਜਿਹੜਾ ਹੈ ਉਹ ਸਾਰਿਆਂ ਨੂੰ ਮੁਹੱਈਆ ਕਰਵਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੀਤੇ ਕੱਲ੍ਹ ਤਿੰਨ ਗੱਡੀਆਂ ਜਿਹੜੀਆਂ ਸਮੁੱਚੇ ਤੌਰ ਤੇ, ਜਿਹਦੇ ਵਿੱਚ ਖਾਣ ਦੀਆਂ ਵਸਤਾਂ, ਸੌਣ ਲਈ ਗੱਦੇ, ਕੰਬਲ, ਨਾਲ ਮੰਜੇ, ਨਾਲ ਤਰਪਾਲਾਂ ਅਤੇ ਆਦਿਕ ਚਾਦਰਾਂ, ਮੱਛਰਦਾਨੀਆਂ, ਚਟਾਈਆਂ, ਫਿਲਟਰ ਪਾਣੀ, ਰਾਸ਼ਨ ਕਿੱਟ, ਉਹ ਸਾਰੇ ਭੇਜੀਆਂ ਸੀ। ਉਹ ਤਿੰਨ ਗੱਡੀਆਂ ਡੇਰਾ ਬਾਬਾ ਨਾਨਕ, ਰਮਦਾਸ ਤੇ ਤੀਜੀ ਜਿਹੜੀ ਆਪਣੇ ਗਈ ਸੀ ਇੱਥੇ ਹੀ ਆਪਣਾ ਗੁਰੂ ਕੇ ਬਾਗ। ਅੱਜ ਦੋ ਗੱਡੀਆਂ ਇਹ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਨੂੰ ਸਾਰੀਆਂ ਕਿੱਟਾਂ ਸਮੇਤ ਤੇ ਸਾਰੇ ਹੀ ਵਿੱਚ ਇਹਦੇ, ਕਿਉਂਕਿ ਮੂਹਰੇ ਠੰਡ ਆ ਰਹੀ ਆ, ਕੁਛ ਇਹਨਾਂ ਨੇ ਮੁੰਡਿਆਂ ਨੇ ਉੱਦਾਂ ਯਤਨ ਵੀ ਕੀਤਾ, ਜੁੱਤੀਆਂ ਤੱਕ ਵੀ ਕਿੱਟਾਂ ਦੇ ਵਿੱਚ ਲੈ ਕੇ ਪਾਈਆਂ ਤਾਂ ਕਿ ਜਿਹਦੇ ਵੀ ਕਿਸੇ ਦੇ ਪੈਰਾਂ 'ਚ ਆ ਜਾਵੇ ਤਾਂ ਉਹ ਨੰਗਾ ਨਾ ਰਹੇ। ਸੋ ਅੱਜ ਇਹ ਦੋ ਗੱਡੀਆਂ ਜਿਹੜੀਆਂ ਆ, ਇਹ ਭੇਜੀਆਂ ਜਾ ਰਹੀਆਂ। ਬਾਕੀ ਜਿਹੜਾ ਬੀਜ ਦਾ ਪ੍ਰਬੰਧ ਵੀ ਅਸੀਂ ਕਰ ਚੁੱਕੇ ਹਾਂ ਤੇ ਡੀਜ਼ਲ ਦਾ ਉਹ ਲੋੜ ਅਨੁਸਾਰ ਮੈਂ ਉੱਦਣ ਵੀ ਕਿਹਾ ਸੀ, ਉਹ ਆਪਣੇ ਪੰਜ ਸੈਂਟਰ ਸਥਾਪਿਤ ਕੀਤੇ, ਉਹਨਾਂ ਸਥਾਪਿਤ ਸੈਂਟਰਾਂ ਦੇ ਉੱਤੇ ਆਪਣੀ ਆਪਣੀ ਐਪਲੀਕੇਸ਼ਨ ਦੇ ਦੇਣ ਸਰਪੰਚ ਨੂੰ ਤਸਦੀਕ ਕਰਾ ਕੇ, ਤਾਂ ਕਿ ਸਮੇਂ ਸਿਰ ਜਿਹੜਾ ਹੈ ਉਹ ਸਾਰਿਆਂ ਨੂੰ ਮੁਹੱਈਆ ਕਰਵਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੀਤੇ ਕੱਲ੍ਹ ਤਿੰਨ ਗੱਡੀਆਂ ਜਿਹੜੀਆਂ ਸਮੁੱਚੇ ਤੌਰ ਤੇ, ਜਿਹਦੇ ਵਿੱਚ ਖਾਣ ਦੀਆਂ ਵਸਤਾਂ, ਸੌਣ ਲਈ ਗੱਦੇ, ਕੰਬਲ, ਨਾਲ ਮੰਜੇ, ਨਾਲ ਤਰਪਾਲਾਂ ਅਤੇ ਆਦਿਕ ਚਾਦਰਾਂ, ਮੱਛਰਦਾਨੀਆਂ, ਚਟਾਈਆਂ, ਫਿਲਟਰ ਪਾਣੀ, ਰਾਸ਼ਨ ਕਿੱਟ, ਉਹ ਸਾਰੇ ਭੇਜੀਆਂ ਸੀ। ਉਹ ਤਿੰਨ ਗੱਡੀਆਂ ਡੇਰਾ ਬਾਬਾ ਨਾਨਕ, ਰਮਦਾਸ ਤੇ ਤੀਜੀ ਜਿਹੜੀ ਆਪਣੇ ਗਈ ਸੀ ਇੱਥੇ ਹੀ ਆਪਣਾ ਗੁਰੂ ਕੇ ਬਾਗ। ਅੱਜ ਦੋ ਗੱਡੀਆਂ ਇਹ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਨੂੰ ਸਾਰੀਆਂ ਕਿੱਟਾਂ ਸਮੇਤ ਤੇ ਸਾਰੇ ਹੀ ਵਿੱਚ ਇਹਦੇ, ਕਿਉਂਕਿ ਮੂਹਰੇ ਠੰਡ ਆ ਰਹੀ ਆ, ਕੁਛ ਇਹਨਾਂ ਨੇ ਮੁੰਡਿਆਂ ਨੇ ਉੱਦਾਂ ਯਤਨ ਵੀ ਕੀਤਾ, ਜੁੱਤੀਆਂ ਤੱਕ ਵੀ ਕਿੱਟਾਂ ਦੇ ਵਿੱਚ ਲੈ ਕੇ ਪਾਈਆਂ ਤਾਂ ਕਿ ਜਿਹਦੇ ਵੀ ਕਿਸੇ ਦੇ ਪੈਰਾਂ 'ਚ ਆ ਜਾਵੇ ਤਾਂ ਉਹ ਨੰਗਾ ਨਾ ਰਹੇ। ਸੋ ਅੱਜ ਇਹ ਦੋ ਗੱਡੀਆਂ ਜਿਹੜੀਆਂ ਆ, ਇਹ ਭੇਜੀਆਂ ਜਾ ਰਹੀਆਂ। ਬਾਕੀ ਜਿਹੜਾ ਬੀਜ ਦਾ ਪ੍ਰਬੰਧ ਵੀ ਅਸੀਂ ਕਰ ਚੁੱਕੇ ਹਾਂ ਤੇ ਡੀਜ਼ਲ ਦਾ ਉਹ ਲੋੜ ਅਨੁਸਾਰ ਮੈਂ ਉੱਦਣ ਵੀ ਕਿਹਾ ਸੀ, ਉਹ ਆਪਣੇ ਪੰਜ ਸੈਂਟਰ ਸਥਾਪਿਤ ਕੀਤੇ, ਉਹਨਾਂ ਸਥਾਪਿਤ ਸੈਂਟਰਾਂ ਦੇ ਉੱਤੇ ਆਪਣੀ ਆਪਣੀ ਐਪਲੀਕੇਸ਼ਨ ਦੇ ਦੇਣ ਸਰਪੰਚ ਨੂੰ ਤਸਦੀਕ ਕਰਾ ਕੇ, ਤਾਂ ਕਿ ਸਮੇਂ ਸਿਰ ਜਿਹੜਾ ਹੈ ਉਹ ਸਾਰਿਆਂ ਨੂੰ ਮੁਹੱਈਆ ਕਰਵਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।